ਜੱਗੂ ਅਤੇ ਬੁਲਟ ਦੇ ਰਾਤੀ ਹੋਏ ਪੰਗੇ ਤੋਂ ਬਾਅਦ ਕਬੱਡੀ ਕੱਪ ਤਾਂ ਹੋ ਗਿਆ ਸੀ ਕੈਂਸਲ, ਪਰ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ Jaggu hakamwala live ਆਇਆ ਹੈ। ਲੋਕਾਂ ਦੇ ਵੱਲੋਂ ਵੱਖ-ਵੱਖ ਰਾਏ ਦਿੱਤੀ ਜਾ ਰਹੀ ਹੈ। ਲੋਕਾਂ ਦੇ ਵੱਲੋਂ ਜੱਗੂ ਦੀ ਸਪੋਰਟ ਵੀ ਕੀਤੀ ਜਾ ਰਹੀ ਹੈ। ਕੁਝ ਲੋਕ ਨੇ ਜਿਹੜੇ ਉਹ ਜੱਗੂ ਦੇ ਖਿਲਾਫ ਵੀ ਨੇ। ਇਹੀ ਗੱਲ ਬੁਲਟ ਦੇ ਨਾਲ ਆ, ਕੁਝ ਲੋਕ ਬੁਲਟ ਦੇ ਖਿਲਾਫ ਨੇ ਅਤੇ ਕੁਝ ਲੋਕ ਬੁਲਟ ਦੀ ਸਪੋਰਟ ਦੇ ਵਿੱਚ ਨੇ। ਸੋ ਇਹ ਲੋਕਾਂ ਦੇ ਕੁਝ ਕਮੈਂਟ ਨੇ। ਕੋਈ ਕਹਿੰਦਾ ਭਰਾਵਾ ਤੂੰ ਘਰੇ ਹੀ ਬੈਠਿਆ ਕਰ, ਤੇ ਕੁਝ ਲੋਕ ਕਹਿੰਦੇ ਆ ਵੀਰ ਕਬੱਡੀ ਛੱਡ ਕੇ ਬਾਕਸਿੰਗ ਖੇਡਣੀ ਸ਼ੁਰੂ ਕਰ ਦੋ। ਇੱਕ ਭੈਣ ਕਹਿੰਦੀ ਆ ਵੀ ਵੀਰ ਤੂੰ ਘਰੇ ਬੈਠ ਜਾ, ਤੇਰੀ ਖੇਡ ਦੂਜੇ ਖਿਡਾਰੀਆਂ ਨੂੰ ਸੱਟ ਮਾਰਨ ਵਾਲੀ ਖੇਡ, ਤੂੰ ਵੀ ਕਿਸੇ ਮਾਂ ਦਾ ਪੁੱਤ ਏ ਤੇ ਸਾਡਾ ਦਿਲ ਨਹੀਂ ਕਰਦਾ ਤੈਨੂੰ ਮੰਦਾ ਚੰਗਾ ਬੋਲਣ ਨੂੰ। ਬਾਈ ਨੇ ਸਪੋਰਟ ਕੀਤੀ ਆ, ਲਿਖਿਆ ਵੀ ਜੱਗੂ ਦੀ ਕੋਈ ਗਲਤੀ ਨਹੀਂ ਸੀ ਜਦੋਂ ਉਹਨਾਂ ਨੇ ਰੈਂਟ ਦੇਤਾ ਅਤੇ ਉਹ ਸੈਮੀਫਾਈਨਲ ਮੈਚ ਕੀ ਕਰਨ ਆਇਆ ਸੀ ਘਰੇ ਵਗ ਜਾਂਦਾ, ਫਿਰ ਜੱਗੂ ਦਾ ਨਾਮ ਬੋਲਣ ਦਾ ਹੱਕ ਨਹੀਂ ਬਣਦਾ। ਜਦੋਂ ਕਮੇਟੀ ਦਾ ਰੋਲ ਸੀ ਦੋ ਰੇਡਾਂ ਤਾਂ ਜੱਗੂ ਦਾ ਕੀ ਕਸੂਰ ਸੀ ਉਹਦੇ 'ਚ? ਕਮੇਟੀ ਹੁੰਦੀ ਤਾਂ ਖੇਡ ਲੈਂਦਾ, ਹਵਾ ਕਰਦਾ ਸੀ ਅਗਲੇ ਨੇ ਕੱਢਤੀ ਫੇਰ। ਨਾਲੇ ਮਾਨਸੇ ਵਾਲੇ ਤਾਂ ਵਹਿਮ ਹੀ ਕੱਢਦੇ ਆ, ਪਹਿਲਾਂ ਮੂਸੇ ਵਾਲੇ ਨੇ ਕੱਢੇ ਸਾਰਿਆਂ ਦੇ, ਹੁਣ ਇਹਦੇ ਤੇ ਲੱਗਦੇ ਆ। ਸੋ ਤੁਸੀਂ ਕਿਸ ਦੀ ਸਾਈਡ ਹੋ ਦੋਸਤੋ? ਆਪਾਂ ਤਾਂ ਚਾਹੁੰਦੇ ਹਾਂ ਵੀ ਸਾਰੇ ਰਲ ਮਿਲ ਕੇ ਰਹੋ ਯਾਰ ਆਪਸ ਦੇ ਵਿੱਚ। ਬਾਕੀ ਤੁਸੀਂ ਦੱਸੋ ਕਿਸ ਦੀ ਸਾਈਡ ਹੋ, ਕਿਹੜਾ ਸਹੀ ਆ ਕਿਹੜਾ ਗਲਤ ਆ। ਤੁਸੀਂ ਲੋਕਾਂ ਦੇ ਪੁਆਇੰਟ ਆਫ ਵਿਊ ਤਾਂ ਦੇਖ ਹੀ ਲਏ ਆ। ਬਾਕੀ ਇਹ ਨਾਈਕੀ ਦੀ ਬਹੁਤ ਘੈਂਟ ਹੁੱਡੀ ਆ, ਪ੍ਰੋਡਕਟ ਦੇ ਵਿੱਚ ਲਿੰਕ ਆ, ਖਰੀਦਿਓ ਜ਼ਰੂਰ, ਮੈਂ ਵੀ ਪਾਉਂਦਾ ਆ, ਬਹੁਤ ਸੋਹਣੀ ਹੁੱਡੀ ਆ ਇਹ।